ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਵੀਰੇ ਸੁਖਪਾਲ ਸਿੰਘ ਆ।
ਸੁਖਪਾਲ ਸਿੰਘ ਜੀ, ਅਹ ਜਿਹੜੇ ਟੈਂਕੀ ਦੇ ਜਿਹੜੇ ਤੁਹਾਡੇ ਬ੍ਰਦਰ ਨੇ?
ਬ੍ਰਦਰ ਨੇ ਵੀਰ ਜੀ, ਜਮਾ ਬ੍ਰਦਰ ਨੇ।
ਕੀ ਦਿੱਕਤ ਆਈ ਹੈ ਤੁਹਾਨੂੰ ਇਹ ਟੈਂਕੀ ਤੇ ਚੜ੍ਹਨਾ?
ਇਹ ਵੀਰ ਜੀ ਸਾਨੂੰ ਹਾਲੇ ਤੱਕ ਦਮਾ ਨਹੀਂ ਦੱਸਿਆ, ਕਲੀਅਰ ਨਹੀਂ ਕਰਿਆ ਵੀ ਕਿਆ ਦੀ ਦਿੱਕਤ ਆ, ਠੀਕ ਹੈ ਨਾ? ਕੋਈ ਸਾਨੂੰ ਦੱਸਣ ਤਾਂ ਸਹੀ ਵੀ ਵੀ ਆਹ ਦਿੱਕਤ ਆ, ਠੀਕ ਹੈ ਨਾ? ਸਾਨੂੰ ਹਾਲੇ ਕੁਝ ਵੀ ਨਹੀਂ ਉਹਨਾਂ ਨੇ ਦੱਸਿਆ, ਠੀਕ ਹੈ ਨਾ? ਨਾ ਸਾਡੇ ਨਾਲ ਕੋਈ ਗੱਲ ਕਰ ਰਹੇ ਨੇ, ਠੀਕ ਆ, ਵੀ ਸਾਡੇ ਨਾਲ ਗੱਲ ਕਰਨ।
ਪਾਰਟੀ ਦੇ ਦਾਅਵੇਦਾਰਾਂ ਬੰਨਿਓ ਪੰਚਾਇਤੀ ਚੋਣਾਂ ਨੂੰ ਲੈ ਕੇ ਆਪੋ ਆਪਣੀ ਵਾਰਡਾਂ ਦੇ ਵਿੱਚ ਮਿਹਨਤ ਕੀਤੀ ਜਾ ਰਹੀ ਹੈ, ਵੋਟਾਂ ਮੰਗੀਆਂ ਜਾ ਰਹੀਆਂ ਨੇ, ਤੁਸੀਂ ਟੈਂਕੀ ਉੱਤੇ ਚੜ੍ਹੇ।
ਟੈਂਕੀ ਦੇ ਤਾਂ ਹੀ ਚੜ੍ਹਨੇ ਜੀ, ਸਾਡੀ ਪਹਿਲਾਂ ਫਾਈਲ ਸਹੀ ਕਰਨ, ਕਾਗਜ਼ਾਂ 'ਚ ਕਰਨ, ਠੀਕ ਆ? ਸਾਨੂੰ ਚੋਣ ਨਿਸ਼ਾਨ ਮਿਲਣਾ ਚਾਹੀਦਾ ਨਾ, ਸਾਨੂੰ ਮਿਲ ਦੇਣ, ਸਾਡੇ ਮੈਦਾਨ ਦੇ ਵਿੱਚ ਆ ਕੇ ਸਾਡੇ ਨਾਲ ਜੰਗ ਲੜਨ ਨਾ, ਫਿਰ ਪਤਾ ਲੱਗਦਾ ਵੀ ਹਾਂ ਵੀ ਕਿਹੜਾ ਜਿੱਤਦਾ ਕਿਹੜਾ ਹਾਰਦਾ ਨਾ।
ਨਹੀਂ, ਜਿਵੇਂ ਹਲੇ ਕੱਲ ਸਾਰੇ ਦੇ ਫਾਈਲਾਂ ਜਮ੍ਹਾਂ ਹੋਈਆਂ ਨੇ।
ਹਾਂਜੀ।
ਫਾਈਲਾਂ ਜਮ੍ਹਾਂ ਹੋਣ ਤੋਂ ਬਾਅਦ ਸੱਤ ਤਰੀਕ ਤੱਕ ਇਹਦਾ ਮਤਲਬ ਕੋਈ ਘਾਟ ਵਾਧ ਦਾ ਪਤਾ ਲੱਗਦਾ, ਤਾਂ ਤੁਹਾਨੂੰ ਕੀ ਲੱਗਦਾ ਤੁਹਾਡੇ ਨਾਲ ਕੀ ਇਦਾਂ ਦਾ ਕੋਈ ਅਹ, ਧੋਖੇਧੜੀ ਹੋਈ ਹੈ ਜੀ?
ਹਲੇ ਜੀ ਸਾਡੇ ਨਾਲ ਕੁਝ ਨਹੀਂ ਦੱਸਿਆ ਜੀ ਉਹਨਾਂ ਨੇ, ਸਾਨੂੰ ਦੱਸਣ ਨਾ।
ਫਾਈਲ ਸਾਰੀ ਤਿਆਰ ਹੋਈ ਹੈ।
ਸਾਡੀ ਫਾਈਲ ਸਾਰੀ ਫਾਈਲ ਜੜ ਤੋਂ ਜੜ ਸਾਰਾ ਕੁਝ ਕੱਲ ਓਕੇ ਹੋਈ ਕੇ ਹੋਈ ਵੀ ਹੈ ਜੀ। ਸੌ ਰੁਪਏ ਨਹੀਂ ਦਿੰਦੇ ਰਸੀਦ ਦਾ ਜੀ, ਉਹ ਵੀ ਸਾਤੋਂ ਲੈਤਾ ਜੀ, ਸਾਤੋਂ ਓਕੇ ਲੈਤੀ ਹੈ ਜੀ,
ਕੱਟ ਕੇ ਦਿੱਤੀ ਹੈ ਜੀ।
ਠੀਕ ਹੈ ਨਾ? ਉਹ ਵੀ ਸਾਤੋਂ ਕੱਟ ਕੇ ਲੈਤੀ ਹੈ, ਠੀਕ ਹੈ ਨਾ? ਉਹ ਵੀ ਸਾਨੂੰ ਦਿੱਤੀ ਇਹਨਾਂ ਨੇ, ਉਹ ਵੀ ਨਾਲ ਤੇ ਸਾਨੂੰ ਦਿੱਤੇ ਵੀ ਕਹਿੰਦੇ ਤੁਹਾਡੀ ਫਾਈਲ ਓਕੇ ਹੋ ਗਈ। ਫਿਰ ਚਾਰ ਵਜੇ ਸਾਡੇ ਬੰਦੇ ਨੂੰ ਕਹਿੰਦੇ ਵੀ ਤੂੰ ਇਕੱਲਾ ਆ ਜਾ, ਦੋ ਬੰਦੇ ਲੈ ਕੇ ਆ ਜਾਓ ਜੀ। ਇਹ ਕਦੋਂ ਗਿਆ, ਇਹਨੂੰ ਅੱਠ ਵਜੇ ਤੱਕ ਸਾਡੇ ਬੰਦੇ ਨੂੰ ਦੱਸਿਆ, ਕਹਿੰਦਾ ਤੇਰੀ ਫਾਈਲ ਰਿਜੈਕਟ ਕਰਤੀ ਕਹਿੰਦੇ।
ਨਹੀਂ, ਮਤਲਬ ਤੁਹਾਡੀ ਫਾਈਲ ਜਮ੍ਹਾਂ ਨਹੀਂ ਹੋਈ, ਇਹ ਕਹਿ ਸਕਦੇ ਹੋ?
ਹਾਂਜੀ, ਜਮ੍ਹਾਂ ਨਹੀਂ ਹੋਈ।
ਅੱਛਾ, ਤੁਹਾਡੀ ਫਾਈਲ ਜਮ੍ਹਾਂ ਨਹੀਂ ਹੋਈ?
ਨਹੀਂ ਹੋਈ ਜੀ।
ਅੱਛਾ, ਫਾਈਲ ਜਮ੍ਹਾਂ ਕਰਨ ਤੋਂ ਪਹਿਲੇ ਤੁਹਾਡੇ ਤੇ ਐਲੀਗੇਸ਼ਨ ਲਾਏ ਗਏ ਆ?
ਇਹ ਕੀ ਇਸ ਲਾਤੇ ਜੀ ਇਹਨਾਂ ਨੇ ਤਾਂ।
ਐਲੀਗੇਸ਼ਨ ਲਾਉਣ ਦਾ ਕਾਰਨ ਕੀ, ਤੁਹਾਡੀ ਜਿਹੜੀ ਵੋਟ ਜ਼ਿਆਦੇ ਹੈ?
ਸਾਡੀ ਵੋਟ ਜ਼ਿਆਦਾ ਹੀ, ਸਾਡੇ ਨਾਲ ਗਰੀਬ ਬੰਦੇ, ਹਰ ਇੱਕ ਬੰਦਾ ਜੁੜਦਾ ਜੀ ਸਾਡੇ ਨਾਲ। ਸਾਡਾ ਬੰਦਾ ਖੜਦਾ, ਕਿਤੋਂ ਤੇਲ ਨਹੀਂ ਪਾਉਂਦਾ, ਕਿਤੋਂ ਕੱਪ ਚਾਹ ਦਾ ਨਹੀਂ ਪੀਂਦਾ ਜੀ, ਠੀਕ ਆ? ਆਏ ਨਹੀਂ ਕਹਿੰਦਾ ਵੀ ਕਿਸੇ ਨੂੰ ਗੱਡੀ ਲਿਆਓ ਜੀ, ਠੀਕ ਹੈ ਨਾ? ਵਿਹੜੇ ਨੇ ਇਹਨੇ ਵਿਹੜੇ ਦੇ ਬੰਦਿਆਂ ਨੂੰ ਕਿਹਾ, ਕਹਿੰਦਾ ਚੂੜੇ ਚਮਿਆਰ ਤੈਨੂੰ ਕਿੱਥੋਂ ਵੋਟ ਪਾ ਦੇਣਗੇ ਜੀ। ਇਹ ਸਾਡੇ ਘਰੇ ਗਏ ਜੀ, ਇਹਨੂੰ ਕਹਿੰਦੇ ਵੀ ਸਰ ਖੜਾ ਹੋ ਤੂੰ ਨਰਿੰਜਨ, ਤੈਨੂੰ ਅਸੀਂ ਵੋਟਾਂ ਪਾਵਾਂਗੇ, ਜਿਤਾਵਾਂਗੇ ਜੀ, ਠੀਕ ਆ? ਕਦੋਂ ਘਰੇ ਜਾਂਦਾ ਹਰ ਇੱਕ ਕਹਿੰਦਾ ਨਿਰੰਜਨ ਸਿੰਘ ਸਰਪੰਚ ਸਾਹਿਬ ਆ ਗਏ ਜੀ, ਬੋਲੋ ਚਾਹ ਪੀਵੇਂ, ਠੰਡਾ ਲੈ ਕੇ ਜੀ। ਕਦੋਂ ਉਹ ਮੰਗਰਦੀ ਉਹਨਾਂ ਨੂੰ ਪਤਾ ਲੱਗਾ ਵੀ ਸਾਡੀ ਵੋਟ ਨਹੀਂ ਪੈ ਰਹੀ ਸਾਨੂੰ, ਠੀਕ ਹੈ ਜੀ। ਇੱਥੋਂ ਉਹਨੂੰ ਗੁੱਸਾ ਹੋ ਗਿਆ ਵੀ ਇਹ ਤਾਂ ਜਿੱਤੀ ਆ ਖੜਾ, ਵੀ ਅਸੀਂ ਹਾਰ ਗਏ ਜੀ, ਠੀਕ ਹੈ ਨਾ?
ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਜੀ, ਸਾਡਾ ਕੰਮ ਕਲੀਅਰ ਹੋਣਾ ਚਾਹੀਦਾ, ਨਹੀਂ ਕੱਲ੍ਹ ਨੂੰ ਥਰਸ ਤਾਂ ਇੱਥੇ ਹੈਗਾ ਜੀ, ਠੀਕ ਹੈ ਨਾ? ਸਾਰੀਆਂ ਪਾਰਟੀਆਂ ਆਉਣਗੀਆਂ, ਠੀਕ ਆ? ਅਸੀਂ ਦੇਖੋ ਵੀ ਸਾਡਾ ਕਿੱਥੇ ਤੱਕ ਚੱਲੂਗਾ, ਅਸੀਂ ਉੱਥੇ ਤੱਕ ਚਲਾਵਾਂਗੇ। ਇੱਕ ਜੀ ਵੀਰ ਜੀ ਆਪਣਾ ਰਹਿ ਗਿਆ ਜੀ, ਮੈਂ ਕਹਿਣੋ ਇਹ ਨਿਰੰਜਨ ਸਿੰਘ ਪਹਿਲਾਂ ਬਲਾਕ ਸੰਮਤੀ ਮੈਂਬਰ ਰਿਹਾ, ਹੁਣ ਵੀ ਇਹ ਆ ਜੀ, ਪਹਿਲਾਂ ਵੀ ਇਹ ਚੋਣਾਂ ਜਿੱਤਿਆ ਜੀ, ਠੀਕ ਆ? ਚਾਰ ਆਪਣੇ ਚੋਣਾਂ ਹੋ ਗਈਆਂ, ਆਹ ਚੌਥੀ ਚੋਣ ਹੋ ਗਈ, ਠੀਕ ਆ? ਹੁਣ ਇਹ ਧਿਰ ਨੂੰ ਹੋ ਗਿਆ ਵੀ ਅੱਗੇ ਵੀ ਜਿੱਤਦਾ ਰਿਹਾ, ਵੀ ਹੁਣ ਦੁਬਾਰੇ ਨਾ ਕਿਤੇ ਜਿੱਤ ਜਾਵੇ ਜੀ, ਠੀਕ ਹੈ ਨਾ?
ਹੁਣ ਚੋਣ ਆ ਜੀ, ਆ ਕੇ ਇਹ ਜਾਣ ਕੇ ਟਿੱਕਾ ਲਾ ਰਿਹਾ ਜੀ।
ਚੌਥੀ ਚੋਣ ਦੇ ਵਿੱਚ ਕਹਿੰਦੇ
ਚੌਥੀ ਚੋਣ ਹੈ ਜੀ ਇਹਨਾਂ ਦੀ। ਪਹਿਲਾਂ ਬਲਾਕ ਸੰਮਤੀ ਮੈਂਬਰ ਪਹਿਲਾਂ ਵੀ ਰਿਹਾ, ਹੁਣ ਵੀ ਹੈਗਾ ਜੀ ਮੌ- ਮੌਜੂਦਾ, ਠੀਕ ਹੈ ਜੀ। ਇਹ ਹੁਣ ਚੌਥੀ ਇਹਦੀ ਇਲੈਕਸ਼ਨ ਸੀਗੀ, ਚੌਥੀ ਇਲੈਕਸ਼ਨ ਦੇ ਵਿੱਚ ਆ ਕੇ ਡਿੱਕਾ ਲੱਗਿਆ ਵੀ ਪਹਿਲਾਂ ਕਿਉਂ ਨਹੀਂ ਲੱਗਿਆ? ਜਿਹੜੀ ਕੋਈ ਇਹ ਤੇ ਇਲਜ਼ਾਮ ਲੱਗਦਾ, ਇਹ ਐਲੀਗੇਸ਼ਨ ਪੂਰੇ ਕਰਦਾ, ਉਹਦੇ ਸਾਰਾ ਕੁਝ ਪੂਰਾ ਦਿੰਦਾ ਪ੍ਰੂਫ ਕਰਕੇ। ਕੱਲ ਦੇ ਕੇ ਆਏ ਉੱਥੇ ਐਸਡੀਐਮ ਸਾਹਿਬ ਨੇ।
ਕਹਿੰਦਾ ਆਵੇ ਕਿ ਤੁਹਾਡਾ ਪਿੰਡ ਪੂਰੀ ਗਵਾਹੀ ਭਰ ਦੇਣਾ ਜੀ।
ਹਾਂਜੀ ਹਾਂ, ਕਿਸੇ ਤੋਂ ਚਾਹ ਦਾ ਚਾਹ ਦਾ ਕੱਪ ਨਹੀਂ ਪੀਣਾ ਜੀ ਕਿਸੇ ਤੋਂ, ਕਿਸੇ ਦੇ ਦਸ ਰੁਪਏ ਨਹੀਂ ਖਾਣਾ। ਜੇ ਕੋਈ ਰੌਲਾ ਕਿਸੇ ਦਾ ਮੈਂਬਰ ਸਰਪੰਚ ਹੋਣ ਦੇ ਬਾਵਜੂਦ ਵੀ ਨਾ, ਤਾਂ ਵੀ ਅਗਲੇ ਦੇ ਕੰਮ ਆਉਂਦਾ। ਅੱਧੀ ਰਾਤ ਫੋਨ ਕੀਤਾ ਜਾਵੇ ਤਾਂ ਅੱਧੀ ਰਾਤ ਹਾਜ਼ਰ ਹੁੰਦਾ। ਤਾਂ ਹੀ ਕਰਕੇ ਵਿਰੋਧੀਆਂ ਤੋਂ ਵਿਰੋਧੀਆਂ ਨੂੰ ਡਰ ਆ ਵੀ ਬਸ ਇਹ ਜਿੱਤ ਪੱਕੀ ਆ, ਵੀ ਐ ਲੋਡ ਕਰਕੇ ਤੇ ਐਲੀਗੇਸ਼ਨ ਲਾਓ, ਇਸ ਤਰ੍ਹਾਂ ਕਰੋ ਜੀ।
ਅੱਛਾ ਜੀ, ਜਿੱਦ ਹੈਗਾ ਜੀ।
ਹਾਂਜੀ ਹਾਂ, ਇਹ ਜਿੱਤਦੇ ਆ ਜੀ। ਤਾਂ ਹੀ ਕਹਿੰਦੇ ਵੀ ਫਾਰਮ ਇਹਦੇ ਉਹ ਕਰੇ ਜਾਂ ਸਹੀ ਕਰੇ ਜਾਣ, ਸਾਰਾ ਕੁਝ ਚੋਣ ਨਿਸ਼ਾਨ ਮਿਲਣਾ ਚਾਹੀਦਾ ਇਹਨੂੰ। ਤੇ ਅਸੀਂ ਮੈਦਾਨ 'ਚ ਆ ਕੇ ਸਾਡਾ ਦੇਖੋ ਸਾਰਾ ਪਿੰਡ ਇਹਨੂੰ ਸਰਬਸੰਮਤੀ ਨਾਲ ਬਣਾਏ ਖੁਸ਼ ਹੈ। ਸਤਨਾਮ ਸਿੰਘ ਹੈ ਜੀ।
ਸਤਨਾਮ ਸਿੰਘ ਦੀ ਕੀ ਕਹਿਣਾ ਚਾਹੁੰਦੇ ਹੋ?
ਇਹਦਾ ਜੀ ਕਹਿਣਾ ਚਾਹੁੰਦੇ ਜੀ ਇਨਸਾਫ ਮਿਲਣਾ ਚਾਹੀਦਾ। ਇਹ ਜਾਂ ਵੋਟਾਂ ਦੇ ਵਿੱਚ ਆ ਕੇ ਕਲੀਅਰ ਫਿਰ ਪਤਾ ਲੱਗਦਾ ਹੁੰਦਾ ਹਨਾ। ਸਾਡੇ ਬੰਦੇ ਨਾਲ ਧੱਕਾ ਹੋਇਆ, ਉਹਦਾ ਕੋਈ ਜੀਅ ਨਹੀਂ ਕਰਦਾ ਸੀ ਟੈਂਕੀ 'ਤੇ ਚੜ੍ਹਨ ਨੂੰ ਜੀ। ਜਦੋਂ ਉਹਨਾਂ ਨੇ ਦੂਸਰੀ ਪਾਰਟੀ ਨੇ ਦੇਖਿਆ ਵੀ ਹਾਂ ਉਹਦਾ ਪਲਟਾ ਭਾਰੀ ਆ, ਜਾਂ ਰਮਦਾਸੀ ਸਿੱਖ ਭਰਾ ਜਾਂ ਮਜ਼੍ਹਬੀ ਸਿੱਖ ਭਰਾ ਨਾਲ ਆ ਵਿਹੜੇ ਦੇ, ਉਹਨਾਂ ਨੂੰ ਜਾਤ ਜੂਤ ਪਰਖੀ ਗਈ ਆ, ਗੰਦ ਪੰਦ ਬਲ ਪਰਖਿਆ ਗਿਆ। ਉਹ ਸਾਰਾ ਵਿਹੜੇ ਬਾਵਜੂਦ ਇਕੱਠੇ ਹੋਣ ਨਾਲ, ਸਾਰਾ ਭਾਈਚਾਰਾ ਇਕੱਠਾ ਹੋਣ ਨਾਲ ਉਹਨਾਂ ਦੇ ਮਨ 'ਚ ਡਰ ਪੈ ਗਿਆ ਵੀ ਕਿਤੇ ਜਿੱਤ ਨਾ ਜਾਵੇ, ਜਿੱਤ ਉਹਨਾਂ ਤੋਂ ਬਰਦਾਸ਼ਤ ਨਹੀਂ ਹੁੰਦੀ। ਇਸ ਕਰਕੇ ਇਹਦੇ 'ਤੇ ਐਲੀਗੇਸ਼ਨ ਲਾਏ ਗਏ ਆ ਵੀ ਪੰਚਾਇਤੀ ਜ਼ਮੀਨ ਆ ਜਾਂ ਕੁਛ ਵੀ ਆ। ਉਹ ਇਹਨੇ ਕਲੀਅਰ ਕਰਕੇ ਕੱਲ੍ਹ ਐਨ ਓ ਸੀ ਵੀ ਮਿਲੀ ਆ ਫਾਰਮ ਦੀ, ਇਹਨੇ ਜਿਹੜੇ ਭਰੀ ਇਹਨੇ ਫਾਈਲ ਲਾਈ ਆ ਜੀ, ਉਹਦੀ ਵੀ ਐਨ ਓ ਸੀ ਕੱਟ ਕੇ ਦਿੱਤੀ ਗਈ ਆ ਅਤੇ ਮੌਕੇ 'ਤੇ ਆ ਕੇ ਇਹਨੇ ਰਿਜੈਕਟ ਕਰ ਦਿੱਤੀ ਗਈ ਆ ਫਾਈਲ ਜੀ।
ਤੁਸੀਂ ਚੋਣ ਕਮਿਸ਼ਨ ਨਾਲ ਗੱਲ ਕੀਤੀ ਇਸ ਨਾਲ?
ਨਹੀਂ ਜੀ, ਕੋਈ ਨਹੀਂ ਗੱਲ ਕਰ ਰਿਹਾ ਸਾਡੇ ਨਾਲ ਇੱਥੇ, ਕੋਈ ਨਾ ਕੋਈ ਪੁਲਿਸ ਦਾ ਅਧਿਕਾਰੀ ਪਹੁੰਚਿਆ, ਨਾ ਕੋਈ ਡੀ ਸੀ ਸਾਹਿਬ ਮਾਨਯੋਗ ਪਹੁੰਚਿਆ। ਹਾਲੇ ਤੱਕ ਸਾਡੇ ਕੋਲ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ।
ਮੰਗ ਕੀ ਕਰਦੇ ਹੋ?
ਮੰਗ ਤਾਂ ਇਹੀ ਕਰਦੇ ਹਾਂ ਜੀ, ਇਨਸਾਫ ਮਿਲਣਾ ਚਾਹੀਦਾ, ਸਾਡੇ ਬੰਦੇ ਨੂੰ ਚੋਣ ਨਿਸ਼ਾਨ ਮਿਲੇ ਤਾਂ ਟੈਂਕੀ ਤੋਂ ਥੱਲੇ ਉਤਰੂਗਾ। ਜੇ ਕੱਲ੍ਹ ਨੂੰ ਕੋਈ ਗੱਲਬਾਤ ਹੁੰਦੀ ਹੈ, ਉਹਨੂੰ ਖੁਦਕੁਸ਼ੀ ਕਰਦਾ ਜਾਂ ਹੋਰ, ਇਹਦਾ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ।
ਦੂਸਰੀ ਧਿਰ ਦਾ ਕੀ ਕਹਿਣਾ ਗਾ?
ਦੂਸਰੀ ਤੇ ਤਾਂ ਇਹੀ ਕਹਿਣਾ ਗਾ ਜੀ, ਬਸ ਸਾਡੇ ਨਾਲ ਚੋਣ ਲੜਨ ਆ ਕੇ ਮੈਦਾਨ 'ਚ ਵੀ ਸਾਡੇ ਫਾਰਮ ਕਲੀਅਰ ਹੋਣ, ਆਪਦਾ ਮੈਦਾਨ 'ਚ ਆ ਕੇ ਦੇਖਣ, ਧੱਕੇਸ਼ਾਹੀ ਨਾ ਕਰਨ ਸਾਡੇ ਨਾਲ, ਫਿਰ ਨਾ ਅਸੀਂ ਵੋਟਾਂ ਪੈਣ ਦੇਈਏ, ਰਿਜੈਕਟ ਹੋਣੇ ਚਾਹੀਦੇ।
ਤੁਸੀਂ ਇਹਦੀ ਬਦਾਵਤ ਜਿਵੇਂ ਕਿ ਆਪਣੇ ਹਲਕੇ ਦੇ ਐਮਐਲਏ ਨੇ ਕੁਲਵੰਤ ਸਿੰਘ ਪੰਡੋਰੀ, ਉਹਨਾਂ ਕੋਲੇ ਗੱਲਬਾਤ ਨਹੀਂ ਕੀਤੀ ਜੀ?
ਗੱਲਬਾਤ ਹੈਗੀ ਜੀ, ਉਹਨਾਂ ਪਾਰਟੀ ਦੇ ਉਹ ਮਲੂਕ ਸਿੰਘ ਹੈ ਜਿਹੜਾ ਦੂਜੇ ਧਿਰ ਦਾ ਗਾ, ਉਹ ਉਹਨਾਂ ਬੰਨੀ ਦਾ ਗਾ ਜੀ, ਉਹਨਾਂ ਕਰਕੇ ਕੰਮ ਹੋਇਆ ਗਾ ਜੀ।
ਦੱਸੋ ਆਮ ਆਦਮੀ ਪਾਰਟੀ ਨਾਲ।
ਕੁਲਵੰਤ ਸਿੰਘ ਪੰਡੋਰੀ ਐਮ ਐਲ ਏ ਕਰਕੇ ਸਾਡੀ ਸੁਣਦੀ ਨਹੀਂ ਜੀ ਉਹ
ਸਾਡੇ ਚੈਨਲ ਦੇ ਰਾਹੀਂ ਕੀ ਕਹਿਣਾ ਚਾਹੋਗੇ ਐਮਐਲਏ ਸਾਹਿਬ ਨੂੰ ਤੁਸੀਂ?
ਐਮ ਐਲ ਏ। ਅਸੀਂ ਤਾਂ ਇਹ ਕਹਿਣਾ ਚਾਹੁੰਦੇ ਵੀ ਸੱਚ ਦਾ ਸੱਚ ਕਰੋ ਜੀ, ਫਾਈਲ ਇਹਦੀ ਭਰੀ ਜਾਣੀ ਚਾਹੀਦੀ ਆ, ਸਾਰਾ ਕੁਛ ਓਕੇ ਹੋਣਾ ਚਾਹੀਦਾ, ਇਨਸਾਫ ਮਿਲਣਾ ਚਾਹੀਦਾ ਸਾਨੂੰ, ਅਤੇ ਨਹੀਂ ਫਿਰ ਸੰਘਰਸ਼ ਜਾਰੀ ਰਹੂਗਾ ਜੀ, ਇਸ ਤਰ੍ਹਾਂ ਕੰਮ ਇਹ ਹੋਰ ਵਧੂਗਾ।